ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਦੁਪੱਟਿਆਂ ਵਾਲੀ ਵੀਡੀਓਜ਼। ਇਹਦੇ ਵਿੱਚ ਤੁਹਾਨੂੰ ਅਸੀਂ ਬਹੁਤ ਸਾਰੇ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਜਿਹੜੇ ਹੈਗੇ ਆ ਦੁਪੱਟੇ ਦਿਖਾਵਾਂਗੇ। ਆਓ ਸ਼ੁਰੂ ਕਰਦੇ ਹਾਂ। ਪਹਿਲਾਂ ਦੇਖੋ ਤੁਸੀਂ ਮਜੈਂਟਾ ਟੋਨ ਦੇ ਵਿੱਚ ਦੁਪੱਟਾ, ਇਹ ਪਿਓਰ ਕਾਟਨ ਦੇ ਜਿਹੜੇ ਆ ਦੁਪੱਟੇ ਰਹਿਣਗੇ। ਇਹ ਦੇਖੋ, ਔਰ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਬਹੁਤ ਸਾਰੇ ਮਿਲ ਜਾਣਗੇ। ਇਹ ਦੇਖੋ, ਗ੍ਰੇ ਸ਼ੇਡ, ਰੈੱਡ ਸ਼ੇਡ, ਇਹਦੇ ਨਾਲ ਇਹ ਬਲੂ, ਡਾਰਕ ਔਰੇਂਜ ਸ਼ੇਡ, ਬਹੁਤ ਸਾਰੇ ਜਿਹੜੇ ਤੁਹਾਨੂੰ ਇਹ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਆ ਕਲਰ ਜਿਹੜੇ ਮਿਲ ਜਾਣਗੇ। ਇਹ ਦੇਖੋ, ਪ੍ਰਿੰਟ ਜਿਹੜੇ ਆ ਸਾਰਿਆਂ ਦੇ ਅਲੱਗ-ਅਲੱਗ ਆ ਜਾਣਗੇ। ਆ ਦੇਖੋ, ਅੱਗੇ ਟ੍ਰਾਇੰਗਲ ਦੇ ਡਿਜ਼ਾਈਨ ਦੇ ਵਿੱਚ ਦੇਖੋ ਤੁਸੀਂ ਕਿੰਨੇ ਪਿਆਰੇ ਦੁਪੱਟੇ ਆ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਇਹ ਦੇਖੋ, ਫਲਾਵਰਸ ਦੇ ਵਿੱਚ ਬਹੁਤ ਹੀ ਪਿਆਰੇ ਡਿਜ਼ਾਈਨ ਤੇ ਬਹੁਤ ਹੀ ਪਿਆਰੇ ਜਿਹੜੇ ਆ ਸ਼ੇਡ ਨੇ ਦੁਪੱਟਿਆਂ ਦੇ। ਇਹਨਾਂ ਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਆ ਪਲੇਨ ਦੇ ਵਿੱਚ ਦੁਪੱਟੇ। ਇਹ ਦੇਖੋ, ਟਾਈ ਐਂਡ ਡਾਈ ਪ੍ਰਿੰਟ ਦੇ ਵਿੱਚ ਜਿਹੜੇ ਹੈਗੇ ਆ ਇਹ ਦੁਪੱਟੇ, ਇਹ ਰਿਓਨ ਦੇ ਵਿੱਚ ਰਹਿਣਗੇ, ਫੈਬਰਿਕ ਜਿਹੜਾ ਰਿਓਨ ਰਹੇਗਾ। ਇਹਨਾਂ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ, ਜਿੱਦਾਂ ਇਹ ਦੇਖੋ ਗ੍ਰੇ ਸ਼ੇਡ ਤੇ ਬਲੂ ਸ਼ੇਡ ਹੈ ਮਿਕਸ। ਆ ਦੇਖੋ, ਘੇਰੇ ਦੇ ਉੱਪਰ ਜਿਹੜੀ ਹੈਗੀ ਆ ਸਾਈਡਾਂ ਤੇ ਦੁਪੱਟੇ ਦੇ ਕਿਨਾਰੀ ਲੱਗੀ ਹੋਈ ਆ। ਇਹਦੇ ਨਾਲ ਹੀ ਤੁਹਾਨੂੰ ਅਸੀਂ ਜਿਹੜੇ ਅਗਲੇ ਕਲਰ ਦਿਖਾਉਂਦੇ ਆ, ਇਹ ਦਿਖਾਉਂਦੇ ਜੀ ਤੁਹਾਨੂੰ। ਦੇਖੋ, ਮਜੈਂਟਾ ਸ਼ੇਡ ਆ ਗਿਆ। ਇਹਨਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਜਿਹੜੇ ਆ ਹੋਰ ਕਲਰ ਜਿਹੜੇ ਆ ਮਿਲ ਜਾਣਗੇ। ਅੱਗੇ ਤੁਹਾਨੂੰ ਦਿਖਾਉਂਦੇ ਆ, ਦੇਖੋ ਮਹਿਰੂਨ। ਅੱਗੇ ਅਸੀਂ ਤੁਹਾਨੂੰ ਜਿਹੜੀ ਆ ਮਹਿਰੂਨ ਸ਼ੇਡ ਦਿਖਾ ਰਹੇ ਆ। ਇਹ ਵੀ ਦੇਖੋ, ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ, ਪਿਆਰੇ ਪਿਆਰੇ ਰੰਗਾਂ ਦੇ ਵਿੱਚ ਤੁਹਾਨੂੰ ਦੁਪੱਟਿਆਂ ਦੇ ਜਿਹੜੇ ਅਸੀਂ ਆ ਕਲਰ ਜਿਹੜੇ ਆ ਦਿਖਾ ਰਹੇ ਹਾਂ। ਇਹ ਦੇਖੋ ਗ੍ਰੇ ਸ਼ੇਡ, ਜਿਹੜੇ ਓਲਡ ਲੇਡੀਜ਼ ਨੇ ਉਹ ਜ਼ਿਆਦਾਤਰ ਜਿਹੜੇ ਆ ਲਾਈਟ ਸ਼ੇਡ ਦੇ ਦੁਪੱਟੇ ਜਿਹੜੇ ਆ ਪਸੰਦ ਕਰਦੇ ਆ, ਇਸ ਲਈ ਅਸੀਂ ਤੁਹਾਨੂੰ ਜਿਹੜੇ ਆ ਸਾਰੇ ਸ਼ੇਡ ਜਿਹੜੇ ਆ ਦਿਖਾ ਰਹੇ ਹਾਂ। ਦੇਖੋ, ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਹੁਣ ਪਿਓਰ ਕਾਟਨ ਦੇ ਵਿੱਚ ਜਿਹੜੇ ਹੈਗੇ ਆ ਦੁਪੱਟੇ। ਇਹ ਦੇਖੋ, ਇਹਨਾਂ ਦੇ ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਲੱਗ ਰਹੇ ਨੇ। ਸਾਰੇ ਹੀ ਅਸੀਂ ਤੁਹਾਨੂੰ ਜਿਹੜੇ ਆ ਦੁਪੱਟੇ ਦਿਖਾਵਾਂਗੇ। ਦੇਖੋ, ਇਸ ਪ੍ਰਿੰਟ ਦੇ ਵਿੱਚ ਨੇ, ਫਲਾਵਰਸ ਵਾਲਾ ਪ੍ਰਿੰਟ ਹੈ ਔਰ ਜੋ ਦੁਪੱਟੇ ਨੇ ਉਹ ਵੀ ਪੂਰੀ ਪ੍ਰੋਪਰ ਲੈਂਥ ਵਿਡਥ ਦੇ ਹਨ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਪਿਓਰ ਕਾਟਨ ਦੇ ਵਿੱਚ ਰਹਿਣਗੇ ਇਹ ਦੁਪੱਟੇ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਇਹਦੇ ਨਾਲ ਔਰੇਂਜ ਸ਼ੇਡ ਦਿਖਾਵਾਂਗੇ ਅਸੀਂ ਤੁਹਾਨੂੰ। ਇਹ ਦੇਖੋ, ਔਰੇਂਜ ਸ਼ੇਡ ਵੀ ਬਹੁਤ ਹੀ ਪਿਆਰਾ ਲੱਗ ਰਿਹਾ ਹੈ।
ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਹਰੇਕ ਵੀਡੀਓ ਦੀ ਜਿਹੜੀ ਅਪਡੇਟ ਹੈ, ਵੀਡੀਓ ਹੈ, ਤੁਹਾਡੇ ਤੱਕ ਜਿਹੜੀ ਹੈ ਪਹੁੰਚ ਸਕੇ। ਇਹ ਦੇਖੋ ਲਾਈਟ ਸ਼ੇਡ ਦੇ ਵਿੱਚ ਦੁਪੱਟੇ, ਇਹਨਾਂ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਜਿਹੜੇ ਆ ਕਲਰ ਜਿਹੜੇ ਆ ਮਿਲ ਜਾਣਗੇ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਹੋਰ ਹੁਣ ਬਹੁਤ ਸਾਰੇ ਬਰੀਕ ਬੂਟੀ ਵਾਲੇ ਜਿਹੜੇ ਆ ਦੁਪੱਟੇ ਆ ਉਹ ਦਿਖਾਵਾਂਗੇ। ਇਹ ਦੇਖੋ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਇਹ ਦੇਖੋ, ਜਿਹੜਾ ਦੁਪੱਟਾ ਹੈ ਉਹਦੇ ਚਾਰੋਂ ਸਾਈਡ ਤੇ ਜਿਹੜੀ ਹੈ ਕਿਨਾਰੀ ਲੱਗੀ ਹੋਈ ਆ। ਆ ਦੇਖੋ ਬਲੂ ਜਿਹੀ ਸ਼ੇਡ ਦੀ। ਆ ਦੇਖੋ ਅਗਲੇ ਕਲਰ। ਇਹ ਸਾਰੇ ਜਿਹੜੇ ਹੈਗੇ ਆ ਬਰੀਕ ਬੂਟੀ ਵਾਲੇ ਡਿਜ਼ਾਈਨ ਨੇ। ਇਹ ਦੇਖੋ, ਔਰ ਇਹਨਾਂ ਦੀ ਜਿਹੜੀ ਲੈਂਥ ਹੈ ਪੂਰੀ ਪ੍ਰੋਪਰ ਹੈ, ਕਿਸੇ ਵੀ ਤਰ੍ਹਾਂ ਛੋਟੇ ਜਿਹੇ ਦੁਪੱਟੇ ਨਹੀਂ ਹਨ, ਇਹ ਪੂਰੀ ਪ੍ਰੋਪਰ ਲੈਂਥ ਵਿਡਥ ਵਾਲੇ ਦੁਪੱਟੇ ਨੇ। ਆਹ ਦੇਖੋ, ਬਹੁਤ ਹੀ ਪਿਆਰੇ ਪਿਆਰੇ ਜਿਹੜੇ ਆ ਲਾਈਟ ਸ਼ੇਡਸ ਦੇ ਦੁਪੱਟੇ। ਇਹ ਦੇਖੋ ਲਾਈਟ ਪੈਰਟ ਸ਼ੇਡ ਦਾ। ਨਾਲ ਹੀ ਨਾਲ ਜਿਹੜਾ ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ, ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਵੀ ਕਰ ਸਕਦੇ ਹੋ। ਇਹ ਜੀ ਜਿਹੜੇ ਤੁਹਾਨੂੰ ਸਾਰੇ ਦੁਪੱਟੇ ਦਿਖਾਏ ਹਨ, ਇਹਨਾਂ ਦਾ ਪ੍ਰਾਈਸ ਸਿਰਫ ਸੌ ਰੁਪੀਸ ਹੈ, ਸਿਰਫ ਸੌ ਰੁਪਈਆ। ਆਹ ਦੇਖੋ, ਬਹੁਤ ਹੀ ਪਿਆਰੇ ਡਿਜ਼ਾਈਨ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਦੁਪੱਟੇ ਦਾ, ਔਰ ਬਹੁਤ ਹੀ ਸੌਫਟ ਕਾਟਨ ਦੇ ਜਿਹੜੇ ਇਹ ਦੁਪੱਟੇ ਨੇ। ਲੈਂਥ ਵੀ ਇਹਨਾਂ ਦੀ ਪੂਰੀ ਪ੍ਰੋਪਰ ਹੈ। ਇਹਦੇ ਨਾਲ ਹੀ ਤੁਹਾਨੂੰ ਅਸੀਂ ਅਗਲਾ ਜਿਹੜਾ ਆ ਡਿਜ਼ਾਈਨ ਦਿਖਾਵਾਂਗੇ ਦੁਪੱਟੇ ਦਾ, ਉਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹਨਾਂ ਡਿਜ਼ਾਈਨਾਂ ਦੇ ਵਿੱਚ ਵੀ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਆ ਅਲੱਗ-ਅਲੱਗ ਕਲਰਾਂ ਦੇ ਜਿਹੜੇ ਆ ਦੁਪੱਟੇ ਮਿਲ ਜਾਣਗੇ। ਇਹ ਦੇਖੋ, ਆ ਵੀ ਸ਼ੇਡ ਕਿੰਨੀ ਪਿਆਰੀ ਲੱਗ ਰਹੀ ਹੈ, ਮੂੰਗੀਆ ਸ਼ੇਡ। ਇਸ ਦੇ ਨਾਲ ਹੀ ਤੁਸੀਂ ਦੇਖੋ ਅਗਲਾ ਕਲਰ, ਉਹ ਵੀ ਬਹੁਤ ਹੀ ਪਿਆਰਾ ਹੈ। ਪਿਓਰ ਕਾਟਨ ਦੇ ਵਿੱਚ ਦੁਪੱਟੇ ਸਿਰਫ ਤੇ ਸਿਰਫ ਸੌ ਰੁਪਈਏ ਦੇ ਵਿੱਚ ਇਹ ਦੁਪੱਟੇ ਮਿਲਣਗੇ ਤੁਹਾਨੂੰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।